ਬਸ ਸੇਮ ਕੰਡੀਸ਼ਨ ਆ। ਇਹਦੇ ਵਿੱਚ ਤੁਹਾਨੂੰ ਐਕਸਟਰਾ ਮਿਲ ਗਏ, ਆਪਣੀ ਸੀਟਾਂ ਐਕਸਟਰਾ ਮਿਲ ਗਈਆਂ ਜੀ।
ਹਾਂਜੀ।
ਇਹ ਸੀਟਾਂ 'ਚ ਕੈਪਟਨ ਲੱਗੀਆਂ ਜੀ।
ਠੀਕ ਹੈ ਜੀ।
ਕੈਪਟਨ ਲੱਗੀਆਂ ਸੀਟਾਂ, ਪਹਿਲੇ ਨਾਂ ਦੇ, ਲਾਈਟਰ ਬਿਲਕੁਲ ਨਵੇਂ ਨੇ। ਔਰ ਇਹ ਤੁਹਾਨੂੰ ਗੱਡੀ ਮਿਲ ਜੂਗੀ, ਇਹ ਵੀ ਆ ਗਈ ਜੀ।
ਹਾਂਜੀ। ਹਾਂਜੀ।
ਇਹ ਦੇ ਦਾਂਗਾ 10 ਲੱਖ 80 ਹਜ਼ਾਰ ਦੇ ਦਾਂਗੇ ਜੀ ਇਹ।
ਹਾਂਜੀ।
ਹਾਂਜੀ।
17 ਮਾਡਲ।
17 ਮਾਡਲ ਇਸ ਤਰ੍ਹਾਂ 10 80 ਲੱਖ ਦੀ, 10 ਲੱਖ 80 ਹਜ਼ਾਰ ਦੀ।
ਠੀਕ ਹੈ ਜੀ।
ਉਦੋਂ ਬਾਅਦ ਆ ਗਈ 18 ਨੰਬਰ।
ਹਾਂਜੀ।
ਔਰ ਜਾਂ ਨਵੇਂ ਟਾਇਰ ਨਵੇਂ ਲਾਏ ਆ, ਇਹ ਵੀ ਫਸਟ ਓਨਰ ਹੈ ਜੀ। ਇਹ ਤੁਹਾਨੂੰ ਮੈਂ ਗੱਡੀ ਦੇ ਦੂੰਗਾ 10 ਲੱਖ 30 ਹਜ਼ਾਰ ਦੀ, ਇਹ ਵੀ ਨਾਲ ਦੀ ਉਹਦੇ।
ਹਾਂਜੀ।
ਇਹ ਜੀ ਬਰੀਜਾ ਜੀ, ਫਸਟ ਓਨਰ, ZDI plus top ਵਾਲਾ ਵੇਰੀਐਂਟ ਹੈਗੀ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਆਹ ਹੈਗੀ ਆ 16 ਮਾਡਲ ਬਰੀਜਾ ZDI plus ਹੈ ਜੀ, ਦੂਜੇ ਨਾਂ ਤੇ ਹੈ ਇਹ।
ਹਾਂਜੀ।
ਇਹ ਤੁਹਾਨੂੰ ਮੈਂ ਗੱਡੀ ਦੇ ਦੂੰਗਾ ਸਾਰੀ 6 ਲੱਖ ਤੇ 20 ਹਜ਼ਾਰ ਦੀ।
ਠੀਕ ਹੈ ਜੀ।
ਆਹ ਗੱਡੀ।
ਹਾਂਜੀ ਬਾਈ, ਹੋਰ ਠੀਕ ਠਾਕ ਹੈ ਜੀ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਇੰਦਰਜੀਤ ਸਿੰਘ ਸਿੱਧੂ ਹੈ ਜੀ।
ਹਾਂਜੀ।
ਮੇਰਾ ਕਾਰ ਬਾਜ਼ਾਰ ਦਾ ਨਾਮ ਹੈਗਾ ਨਿਊ ਦਸ਼ਮੇਸ਼ car bazar Moga, ਜਿੱਥੋਂ ਤੁਹਾਨੂੰ ਯੂਜ਼ਡ ਕਾਰਾਂ, ਫੈਮਿਲੀ ਕਾਰਾਂ, ਬਹੁਤ ਵਧੀਆ ਨਵੀਆਂ ਲੁੱਕ ਦੇ ਵਿੱਚ ਨਵੀਆਂ ਗੱਡੀਆਂ ਮਿਲਣਗੀਆਂ।
ਹਾਂਜੀ। ਹਾਂਜੀ।
ਇਹ ਤੁਹਾਡੇ ਨਾਲ ਵਾਅਦਾ ਤੁਹਾਡੇ ਭਰਾ ਦਾ।
ਹਾਂਜੀ।
ਜਿਵੇਂ ਤੁਸੀਂ ਮੇਰੀ ਅੱਗੇ ਵੀ ਵੀਡੀਓ ਦੇਖਦੇ ਹੋ, ਬਹੁਤ ਵਧੀਆ ਰਿਸਪਾਂਸ ਮਿਲਿਆ।
ਹਾਂਜੀ।
ਬਹੁਤ ਬਹੁਤ ਵੀਰ ਭਰਾ ਜਿਨ੍ਹਾਂ ਨੂੰ ਕਾਰਾਂ ਚਾਹੀਦੀਆਂ ਸੀ ਲੈ ਕੇ ਗਏ ਨੇ।
ਹਾਂਜੀ।
ਸੋ ਮੈਂ ਇਸ ਕਰਕੇ ਇਹ ਅੱਜ ਫਿਰ ਪੇਜ ਤੇ ਲਾਈਵ ਹੋਇਆ ਵੀ ਜੇ ਕਿਸੇ ਮੇਰੇ ਵੀਰ ਭਰਾ ਨੂੰ ਗੱਡੀ ਚਾਹੀਦੀ ਹੋਵੇ ਤਾਂ ਇੱਕ ਵਾਰ ਜ਼ਰੂਰ ਦਰਸ਼ਨ ਦਿਓ, ਲੈ ਜਿੱਥੋਂ ਮਰਜ਼ੀ ਲਿਓ, ਪਰ ਮੇਰੀ ਇਹ ਗੱਡੀ ਜ਼ਰੂਰ ਦੇਖ ਕੇ ਜਾਓ ਇੱਕ ਵਾਰੀ, ਤੁਹਾਨੂੰ ਹਰ ਚੀਜ਼ ਦੀ ਵਿੱਚ ਕੁਆਲਿਟੀ ਮਿਲੂਗੀ।
ਹਾਂਜੀ। ਹਾਂਜੀ।
ਹਾਂਜੀ ਹਾਂਜੀ, ਕਰੋ ਸ਼ੁਰੂ ਬਾਈ।
ਠੀਕ ਹੈ ਜੀ। ਕਰੀਏ ਸ਼ੁਰੂ ਫਿਰ ਆਪਾਂ ਇੱਥੋਂ। ਹਾਂਜੀ, ਇਹ ਕਿਹੜਾ ਮਾਡਲ ਆਪਣੀ ਗੱਡੀ?
ਇਹ 14 ਮਾਡਲ ਹੈ ਫੋਰਚੂਨਰ ਆਟੋ।
ਹਾਂਜੀ।
ਇਹ ਆਪਾਂ ਬੀਮਾ ਇਹਦਾ ਫੁੱਲ ਆ ਜੀ।
ਹਾਂਜੀ।
ਚੱਲੀ ਹੈਗੀ 1 ਲੱਖ ਤੇ 12,000 ਕਿਲੋਮੀਟਰ।
ਹਾਂਜੀ।
ਔਰ ਇਹ ਤੁਹਾਨੂੰ ਗੱਡੀ ਦੇ ਦਾਂਗਾ ਨੰਬਰ ਲਵਾ ਕੇ, ਜਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਉੱਥੇ ਨੰਬਰ ਲਵਾ ਕੇ ਦਊਂਗਾ।
ਹਾਂਜੀ।
ਇਹ 12.5 ਲੱਖ ਰੁਪਏ ਨੰਬਰ ਲਵਾ ਕੇ ਦੇ ਦੂੰਗਾ ਜੀ, 12.5 ਲੱਖ ਰੁਪਏ ਦੀ।
ਠੀਕ ਹੈ ਜੀ।
ਇਹ 16 ਮਾਡਲ ਆ ਜੀ, ਪਹਿਲੇ ਨਾਂ ਦੀ ਆ, ਚੱਲੀ 88,000 ਆ, ਅਲਾਈ ਐਕਸਟਰਾ ਲੱਗੇ ਆ, S10 ਆ।
ਹਾਂਜੀ। ਹਾਂਜੀ। ਹਾਂਜੀ।
ਤੇ ਔਰ ਜੇ ਸੀਟਾਂ ਹੈਗੀਆਂ ਕੈਪਟਨ ਆ, ਜਿਹੜੇ ਲੋਕਾਂ ਅੱਜ ਕੱਲ੍ਹ ਮੁੰਡੇ ਭਾਲਦੇ ਕੈਪਟਨ ਸੀਟਾਂ, ਉਹ ਕੈਪਟਨ ਸੀਟਾਂ ਇਹ ਨੰਬਰ ਲਵਾ ਕੇ ਦੇ ਦੂੰਗਾ 10 ਲੱਖ ਰੁਪਏ ਦੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬੀਮਾ ਵੀ ਇਹ ਥਰਡ ਪਾਰਟ ਹੈਗਾ।
ਠੀਕ ਹੈ ਜੀ।
ਇਹ ਹੈਗੀ ਹੈ ਜੀ 2020 ਮਾਡਲ S11,
ਹਾਂਜੀ।
2020 ਮਾਡਲ S11 ਆ, ਅਲਾਈਟਰ ਜਮਾ, MRF tyre ਜਮਾ ਲਾਏ ਨਵੇਂ ਆ, ਔਰ ਕੈਪਟਨ ਸੀਟਾਂ ਦੇ ਵਿੱਚ ਇਹ ਵੀ, ਔਰ ਫਸਟ ਓਨਰ ਆ, ਪੰਜਾਬ ਨੰਬਰ ਆ।
ਠੀਕ ਹੈ। ਪੰਜਾਬ ਨੰਬਰ ਆ ਇਹ।
ਹਾਂ, ਫਸਟ ਓਨਰ ਪੰਜਾਬ ਨੰਬਰ ਦੀ। ਇਹ ਦੇ ਦੂੰਗਾ ਮੈਂ 15 ਲੱਖ ਤੇ 80 ਹਜ਼ਾਰ ਰੁਪਏ ਦੀ, 80,000।
15,25,000 ਰੁਪਇਆ। 80,000।
ਹਾਂ, 80।
ਠੀਕ ਹੈ ਜੀ।
ਇਹ ਹੈਗੀ ਹੈ ਜੀ 19 ਮਾਡਲ ਆ, ਨਹੀਂ 17 ਮਾਡਲ S10, 17 model S10 ਪਹਿਲੇ ਨਾਂ ਦੀ ਆ, ਅਲਾਈਟਰ ਐਕਸਟਰਾ ਲੱਗੇ ਆ, ਟਾਇਰ ਜਮਾ ਨਵੇਂ ਆ।
ਹਾਂਜੀ। 17 model S10। ਹਾਂਜੀ। ਹਾਂਜੀ।
ਇਹ ਤੁਹਾਨੂੰ ਮੈਂ ਦੇ ਦੂੰਗਾ ਨੰਬਰ ਲਵਾ ਕੇ 10 ਲੱਖ ਤੇ 30 ਹਜ਼ਾਰ ਦੀ, ਇੱਕੋ ਫਿਕਸ ਰੇਟ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਹੈਗੀ ਹੈ ਜੀ, ਇਹ ਵੀ 17 ਮਾਡਲ ਆ, ਫਸਟ ਓਨਰ ਆ, ਇਹ ਵੀ ਲੱਖ ਥੱਲੇ ਚੱਲੀ ਆ ਜੀ, ਅਲਾਈਟਰ ਐਕਸਟਰਾ ਲੱਗੇ, 18 ਦੇ 18 ਨੰਬਰ, ਔਰ ਜਾਂ ਨਵੇਂ ਟਾਇਰ ਨਵੇਂ ਲਾਏ ਆ, ਇਹ ਵੀ ਫਸਟ ਓਨਰ ਆ ਜੀ।
ਹਾਂਜੀ। ਹਾਂਜੀ। ਹਾਂਜੀ।
ਇਹ ਤੁਹਾਨੂੰ ਮੈਂ ਗੱਡੀ ਦੇ ਦੂੰਗਾ 10 ਲੱਖ 30 ਹਜ਼ਾਰ ਦੀ, ਇਹ ਵੀ ਨਾਲ ਦੀ ਉਹਦੇ।
ਹਾਂਜੀ।
ਇਹ ਜੀ ਬਰੀਜਾ ਜੀ, ਫਸਟ ਓਨਰ, ZDI plus top ਵਾਲਾ ਵੇਰੀਐਂਟ
ਠੀਕ ਹੈ ਜੀ। ਹਾਂਜੀ। ਹਾਂਜੀ।
ਅਲਾਈ ਟਾਇਰ ਬਿਲਕੁਲ ਨਵੇਂ ਨੇ, ਟੌਪ ਵਾਲਾ ਵੇਰੀਐਂਟ, ਟੌਪ ਵਾਲਾ ਵੇਰੀਐਂਟ, ਫਸਟ ਓਨਰ, 80,000 ਚੱਲੀ ਆ।
ਹਾਂਜੀ ਹਾਂਜੀ।
ਔਰ ਇਹ ਦੇ ਦੂੰਗਾ ਮੈਂ 7 ਲੱਖ ਤੇ 20, 7 ਲੱਖ ਤੇ 20,000 ਦੀ, 7 ਲੱਖ 20,000 ਦੇ ਦੂੰਗਾ ਤੁਹਾਨੂੰ ਮੈਂ ਗੱਡੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤੋਂ ਬਾਅਦ ਆ ਗਈ ਜੀ ਆਪਣੇ ਕੋਲੇ ਨੈਕਸਟ 19 ਮਾਡਲ, 19 ਮਾਡਲ S11, ਕੈਪਟਨ ਸੀਟਾਂ ਦੇ ਵਿੱਚ ਆ, ਚੱਲੀ 70,000 ਆ, ਟਾਇਰ ਲਾਏ ਨਵੇਂ ਆ।
ਹਾਂਜੀ। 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 ਹਾਂਜੀ।
ਇਹ ਤੁਹਾਨੂੰ ਮੈਂ ਦੇ ਦੂੰਗਾ ਜੀ ਨੰਬਰ ਲਵਾ ਕੇ 14,70,000, 14,70,000 ਦੂੰਗਾ ਜੀ।
ਠੀਕ ਹੈ ਜੀ।
ਆਹ i20 ਹੈ ਜੀ, i20 ਆ ਸਪੋਰਟਸ ਮਾਡਲ, 17 ਮਾਡਲ, ਇਹ 17 i20 sports model ਹੈ ਜੀ, ਫਸਟ ਓਨਰ ਆ, ਠੀਕ ਹੈ।
ਹਾਂਜੀ। ਹਾਂਜੀ। ਹਾਂਜੀ।
ਟਾਇਰ ਲਾਏ ਨਵੇਂ ਆ ਬਿਲਕੁਲ, 17 ਨੰਬਰ ਟਾਇਰ ਲਾਏ ਨਵੇਂ ਲੱਗੇ ਆ।
ਹਾਂਜੀ।
ਇਸ ਨੂੰ ਮੈਂ ਦੇ ਦੂੰਗਾ ਗੱਡੀ ਸਾਰੀ ਇਹ 5,90,000 ਦੀ, ਨੰਬਰ ਲਵਾ ਕੇ ਤੁਹਾਡੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਆ ਗਈ ਜੀ ਆਪਣੇ ਕੋਲੇ ਨੋਵਾ ਕ੍ਰਿਸਟਾ, ਇਹ 18 ਮਾਡਲ ਆ, G4 ਆ, ਫਸਟ ਓਨਰ ਆ, 88,000 ਚੱਲੀ ਆ, ਪੰਜਾਬ ਦੀ ਪੱਕੇ ਨੰਬਰ ਦੀ ਆ, ਪਹਿਲੇ ਨਾਂ ਦੀ ਆ।
ਹਾਂਜੀ। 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 ਹਾਂਜੀ।
ਇਹ ਗੱਡੀ ਆਉਂਦੀ ਆ 13 ਲੱਖ ਰੁਪਏ ਦੀ।
13 ਲੱਖ ਦੀ।
ਹਾਂ, ਲਾਈਟ ਐਕਸਟਰਾ ਲੱਗੇ ਨੇ। ਉਦੋਂ ਬਾਅਦ ਆ ਗਈ ਜੇ ਜਮਾਂ ਹੀ ਮੇਰੇ ਭਰਾ ਨੇ ਕੋਈ ਆਲਟੋ ਗੱਡੀ ਲੈਣੀ ਹੋਵੇ ਜਾਂ ਡੀਜ਼ਲ ਦੇ ਵਿੱਚ ਲੈਣੀ ਹੋਵੇ, ਕੋਈ ਲੱਖ 1.5 ਲੱਖ ਜਾਂ 1.25 ਲੱਖ ਰੁਪਇਆ ਲਾਉਣਾ ਹੋਵੇ, ਉਹਦੇ ਵਿੱਚ ਆਪਾਂ ਨੂੰ ਬਹੁਤ ਗੱਡੀ ਆਈ ਜੀ।
ਹਾਂਜੀ। ਹਾਂਜੀ।
13 ਮਾਡਲ ਆ, ਫਸਟ ਓਨਰ ਆ, ਸ਼ੀਸ਼ੇ ਫਰੰਟ ਦਾ ਨਾਲ ਦਾ ਹਜੇ ਤੱਕ।
ਹਾਂਜੀ। ਹਾਂਜੀ।
ਇਹ ਸੇਲ ਵਾਜੀ ਆ, ਸੇਲ ਆਪਣੀ ਸਿਵਲ ਲਾਈਟ ਵਾਲਿਆਂ ਦੀ।
ਹਾਂਜੀ। ਹਾਂਜੀ।
ਇਹ ਦੇ ਦਾਂਗੇ ਆਪਾਂ 1.25 ਲੱਖ ਰੁਪਏ ਦੇ ਦਾਂਗੇ ਜੀ, 13 ਮਾਡਲ।
1.25 ਲੱਖ ਦੀ। ਠੀਕ ਹੈ, 13 ਮਾਡਲ ਹੈ, ਜਾਇਜ਼ ਰੇਟ ਆ ਪੂਰਾ ਨਾ।
ਹਾਂਜੀ, ਆ ਹੈਗੀ ਜੀ, ਆ ਹੈਗੀ ਆ 16 ਮਾਡਲ ਬਰੀਜਾ ZDI plus ਆ ਜੀ, ਦੂਜੇ ਨਾਂ ਤੇ ਆ ਇਹ।
ਹਾਂਜੀ।
ਇਹ ਤੁਹਾਨੂੰ ਮੈਂ ਗੱਡੀ ਦੇ ਦੂੰਗਾ ਸਾਰੀ 6,20,000 ਦੀ ਆਹ ਗੱਡੀ।
ਠੀਕ ਹੈ ਜੀ।
ਉਹਦੇ ਬਾਅਦ ਫਿਰ ਕਰੇਟਾ ਆ ਗਈ ਆਪਣੇ ਕੋਲ, ਆ ਗਈ i20 ਜੀ, ਆਸਤਾ ਮਾਡਲ ਆ 14, ਫਸਟ ਓਨਰ ਆ, ਚੱਲੀ 70,000 ਆ, ਫਸਟ ਓਨਰ ਆ।
ਹਾਂਜੀ। ਹਾਂ। ਹਾਂਜੀ।
ਇਹ ਨੰਬਰ ਲਵਾ ਦੇ ਦੂੰਗਾ 4,60,000 ਦੀ, ਟਾਇਰ ਲਾਏ ਨਵੇਂ ਆ ਜਮਾਂ।
ਠੀਕ ਹੈ ਜੀ।
ਆਸਤਾ ਮਤਲਬ ਟੌਪ ਵਾਲਾ ਮਾਡਲ। ਇਹ ਹੈਗੀ 13 ਮਾਡਲ ਸਵਿਫਟ ਜੀ, ਫਸਟ ਓਨਰ ਆ, ਤੇ ਅਲਾਈਡ ਗੁੱਡੀ ਦੇ ਟਾਇਰ ਜਮਾਂ ਨਵੇਂ ਆ, ਬੈਟਰੀ ਨਵੀਂ ਆ, ਗੱਡੀ ਨਵੀਂ ਆ, ਫਸਟ ਓਨਰ ਆ।
ਹਾਂਜੀ।
ਇਹ ਨੰਬਰ ਲਵਾ ਕੇ ਦੇ ਦੂੰਗਾ ਮੈਂ ਤੁਹਾਨੂੰ 3,30,000 ਦੀ।
ਠੀਕ ਹੈ ਜੀ।
ਆਹ ਹੈਗੀ ਕਰੇਟਾ ਜੀ, 16 ਮਾਡਲ ਆ ਜੀ, ਫਸਟ ਓਨਰ ਆ ਜੀ, ਇਹ 90,000 80-90,000 ਸਮਥਿੰਗ ਚੱਲੀ ਆ ਕੋਈ ਇਹ, ਤੇ ਬੀਮਾ ਵੀ ਫੁੱਲ ਆ, ਪਹਿਲੇ ਨਾਂ ਦੀ ਆ।
ਹਾਂਜੀ। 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 ਹਾਂਜੀ।
ਇਹ ਨੰਬਰ ਲਵਾ ਕੇ ਤੁਹਾਨੂੰ ਦੇ ਦੂੰਗਾ ਮੈਂ 7 ਲੱਖ ਰੁਪਏ ਦੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਉਦੋਂ ਬਾਅਦ ਕਰੇਟਾ ਆ ਗਈ ਜੀ, ਉਦੋਂ ਬਾਅਦ ਕਰੇਟਾ ਆ ਗਈ 22 ਮਾਡਲ ਆ, ਮੈਨੂਅਲ ਆ, ਟੌਪ ਵਾਲਾ ਮਾਡਲ ਆ, ਸਨਰੂਫ ਵਾਲਾ ਮਾਡਲ ਆ, ਟੌਪ ਵਾਲਾ।
ਹਾਂਜੀ। ਹਾਂਜੀ।
ਇਹ ਤੁਹਾਨੂੰ ਮੈਂ ਦੇ ਦੂੰਗਾ 14 ਲੱਖ ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ।
ਬਾਕੀ ਵੀਰ ਭਰਾ ਜੋ ਆਉਣਗੇ ਆਪਾਂ ਮੌਕੇ ਤੇ ਕਰ ਲਾਂਗੇ ਜੀ। ਇਹ 16 ਮਾਡਲ ਆ ਜੀ, SX ਆ, 1.6 ਆ, ਦਿੱਲੀ UP number ਆ, ਫਸਟ ਓਨਰ ਆ, ਚੱਲਣ ਦੀ ਗਾਰੰਟੀ ਆ, 80,000 ਚੱਲੀ ਆ ਜੈਨੂਅਨ, ਮੀਟਰ ਦੀ ਇਹਦੀ ਗਾਰੰਟੀ ਆ।
ਹਾਂਜੀ। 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 ਹਾਂਜੀ।
ਇਸ ਨੂੰ ਮੈਂ ਦੇ ਦੂੰਗਾ ਸਾਰੀ ਗੱਡੀ 6 ਲੱਖ ਰੁਪਏ ਦੇ ਨੰਬਰ ਲਵਾ ਕੇ।
ਹਾਂਜੀ।
ਉਦੋਂ ਆਈ ਟ੍ਰੇਨੋ ਜੀ,
ਹੂੰ।
ਆਲ ਓਰੀਜਨਲ ਆ ਜੀ, 90,000 ਚੱਲੀ ਆ, ਫਸਟ ਓਨਰ ਆ, ਟੌਪ ਵਾਲਾ ਵੇਰੀਐਂਟ ਆ, 8.5 ਇੰਜਨ ਆ।
ਹੂੰ। ਹੂੰ। ਠੀਕ ਹੈ ਜੀ।
ਇਹ ਗੱਡੀ ਤੁਹਾਨੂੰ ਮਿਲ ਜੂਗੀ ਸਾਰੀ 4 ਲੱਖ ਰੁਪਏ ਦੀ।
ਠੀਕ ਹੈ ਜੀ।
ਆ ਜਾਓ ਅੰਦਰ। ਇਹ 21 ਮਾਡਲ ਆ ਜੀ।
ਹਾਂਜੀ।
ਪੰਜਾਬ ਨੰਬਰ ਦੀ ਆ।
ਹਾਂਜੀ।
ਛੋਟਾ ਨੰਬਰ ਆ, ਡਬਲ ਜਿੱਟ 85 ਨੰਬਰ ਆ ਔਰ ਚੱਲੀ ਹੈਗੀ 53,000 ਕੁਛ ਜੈਨੂਅਨ ਸਰਵਿਸ ਰਿਕਾਰਡ ਨਾਲ।
ਠੀਕ ਹੈ ਜੀ। ਹਾਂਜੀ।
ਇਹ 21 ਮਾਡਲ S11, ਨਵੇਂ ਲਾਈਟ ਦਾ ਜਮਾ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲ ਜੂਗੀ ਸਾਰੀ ਗੱਡੀ ਜੀ 16 ਲੱਖ ਤੇ 25,000 ਦੀ।
16-25 ਦੀ।
ਹਾਂਜੀ। ਔਰ ਸਾਡੀ ਗੱਡੀ ਜੋ ਸਕਾਰਪੀਓ ਲਓਗੇ ਸਾਡੇ ਕੋਲੇ, ਚਾਹੇ ਬਲੈਕ ਜਾਂ ਚਿੱਟੀ, ਉਹ ਕਿਉਂਕਿ ਅੱਜ ਕੱਲ੍ਹ ਸਾਰੇ ਬਾਪੂ ਮੁੰਡੇ ਨੂੰ ਕਹਿੰਦੇ ਘੱਟ ਪੈਸੇ ਲਾਉਣੇ ਆ, ਇੱਕ ਵਾਰੀ ਪੈਸੇ ਲਾ ਕੇ ਦੇ ਦਿੰਦੇ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਹੂੰ। ਹੂੰ।
ਉਹ ਕਹਿੰਦਾ ਵੀ ਨਹੀਂ ਯਾਰ ਪੁੱਤ, ਹੁਣ ਪੈਸੇ ਯਾਨੀ ਲਾਏ ਨਹੀਂ ਲੱਗਣੇ ਆਪਣਾ ਹੁਣ, ਹਨਾ।
ਹੂੰ।
ਉਹ ਬਾਪੂ ਨਾਲ ਲਿਆਓ, ਕੁਛ ਨਹੀਂ ਪੈਸੇ ਲਾਉਣਾ ਉਦੋਂ।
ਠੀਕ ਹੈ ਜੀ।
ਅਲਾਈ ਵੀ ਲੱਗੇ ਮਿਲਣਗੇ, ਟਾਇਰ ਵੀ ਨਵੇਂ ਮਿਲਣਗੇ, ਗੱਡੀ ਸਰਵਿਸਾਂ ਹੋਈਆਂ ਮਿਲਣਗੀਆਂ, ਹੋਰ ਵੀ ਗਰੰਟੀਆਂ ਮਿਲਣਗੀਆਂ।
ਹਾਂਜੀ।
ਇਹ ਹਾਂ, ਡਨ ਆ ਜੀ।
ਸਾਰਾ ਕੰਮ ਡਨ ਹੀ ਆ।
ਇਹ ਹੈਗੀ ਯੂਪੀ ਨੰਬਰ ਦੀ ਜੀ।
ਹਾਂਜੀ।
ਇਹ ਵੀ ਫਸਟ ਓਨਰ ਹੈ ਜੀ। ਇਹ ਵੀ 21 ਮਾਡਲ ਹੈ S11, ਬਸ ਸੇਮ ਕੰਡੀਸ਼ਨ ਆ।
ਹੂੰ। ਹਾਂਜੀ।
ਇਹਦੇ ਵਿੱਚ ਤੁਹਾਨੂੰ ਐਕਸਟਰਾ ਮਿਲ ਗਏ, ਆਪਣੀ ਸੀਟਾਂ ਐਕਸਟਰਾ ਮਿਲ ਗਈਆਂ ਜੀ।
ਹਾਂਜੀ।
ਸੀਟਾਂ 'ਚ ਕੈਪਟਨ ਲੱਗੀਆਂ ਜੀ, ਕੈਪਟਨ ਲੱਗੀਆਂ ਸੀਟਾਂ ਪਹਿਲੇ ਨਾਂ ਦੇ, ਲਾਈਟਰ ਬਿਲਕੁਲ ਨਵੇਂ ਨੇ।
ਠੀਕ ਹੈ ਜੀ।
ਔਰ ਇਹ ਤੁਹਾਨੂੰ ਗੱਡੀ ਮਿਲ ਜੂਗੀ, ਇਹ ਵੀ 6 25 16 25 ਦੇ ਦਾਂਗੇ ਨੰਬਰ ਲਵਾ ਕੇ। ਹਾਂ, ਇਹ ਵੀ ਨੰਬਰ।
16-25 ਦੀ। ਠੀਕ ਹੈ ਜੀ।
ਉਹਦਾ ਬੀਮਾ ਹੈ ਨਹੀਂ 21 ਦਾ, ਇਹਦਾ ਬੀਮਾ ਹੈਗਾ ਜੀ।
ਠੀਕ ਹੈ ਜੀ।
ਇਹਨੂੰ 18 ਮਾਡਲ ਆ ਗਈ ਜੀ। ਇਹ ਸੈਕੰਡ ਓਨਰ ਦਾ, ਮੋਗਾ ਨੰਬਰ ਹੈ, S11 ਆ।
ਹਾਂਜੀ। ਹਾਂਜੀ।
ਠੀਕ ਹੈ, ਚੱਲੀ ਹੈਗੀ 90,000 ਸਮਥਿੰਗ। ਇਹ ਤੁਹਾਨੂੰ ਗੱਡੀ ਮਿਲ ਜੂਗੀ ਸਾਰੀ 14 ਲੱਖ 10,000 ਦੀ।
ਠੀਕ ਹੈ।
ਉਦੋਂ ਆ ਗਈ 17 ਮਾਡਲ ਜੀ।
ਹਾਂਜੀ।
ਇਹ S10 ਆ ਗਈ ਜੀ।
ਹਾਂਜੀ।
ਇਹ ਦੇ ਦਾਂਗਾ 10 ਲੱਖ 80,000 ਦੇ ਦਾਂਗੇ ਜੀ ਇਹ।
ਹਾਂਜੀ।
ਹਾਂਜੀ, 17 ਮਾਡਲ S10 10 80 lakh ਦੀ, 10 ਲੱਖ 80,000 ਦੀ।
17 ਮਾਡਲ। ਠੀਕ ਹੈ ਜੀ।
ਉਦੋਂ ਬਾਅਦ ਆ ਗਈ 19 ਮਾਡਲ ਜੀ।
ਹਾਂਜੀ।
ਇਹ ਤੁਹਾਨੂੰ ਲਾਈਟਰ ਨਵੇਂ ਮਿਲਣਗੇ, ਕੈਪਟਨ ਸੀਟਾਂ ਦੇ ਵਿੱਚ ਮਿਲੂਗੀ, ਆਲ ਗੱਡੀ ਓਰੀਜਨਲ ਮਿਲੂਗੀ, ਪਹਿਲੇ ਨਾਂ ਤੇ ਗੱਡੀ ਆ, ਬੀਮਾ ਫੁੱਲ ਆ।
ਹਾਂਜੀ। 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 ਹਾਂਜੀ।
ਤੁਹਾਨੂੰ ਇਹ ਗੱਡੀ ਥੱਲੇ ਦੇ ਦਾਂਗੇ 14 ਲੱਖ ਤੇ 80,000 ਦੀ।
ਹਾਂਜੀ।
ਹਾਂਜੀ, ਸੋ ਸਾਰਿਆਂ ਨੂੰ ਮੇਰੀ ਬੇਨਤੀ ਆ, ਮੇਰੇ ਭਰਾਵਾਂ ਨੂੰ, ਜਿਨ੍ਹਾਂ ਨੂੰ ਕੋਈ ਰਿਕੁਆਇਰਮੈਂਟ ਹੋਵੇ ਗੱਡੀ ਲੈਣ ਦੀ, ਸੋ ਉਹ ਮੇਰਾ ਭਰਾ ਬਣ ਕੇ ਜੇ ਕੋਈ ਰੇਟ ਵੀ ਵੱਧ ਲੱਗਦਾ ਹੋਵੇ, ਮੇਰੇ ਨਾਲ ਇੱਕ ਵਾਰੀ ਜ਼ਰੂਰ ਡਿਸਕਸ ਕਰਕੇ ਜਾਇਓ।
14,80,000 ਦੀ। ਹਾਂਜੀ। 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 ਹਾਂਜੀ।
ਹੋਰ ਵੀ ਤੁਸੀਂ ਗੱਡੀਆਂ ਵੇਖੀਆਂ ਹੋਣਗੀਆਂ ਮੋਗੇ ਦੇ ਵਿੱਚ, ਕਿਤੇ ਹੋਰ ਵੀ ਵੇਖੀਆਂ ਹੋਣਗੀਆਂ।
ਹਾਂਜੀ।
ਜੇ ਕੋਈ ਰੇਟ ਘੱਟ ਕਹਿੰਦਾ ਜਾਂ ਕੋਈ ਮੇਰੇ ਨਾਲੋਂ ਵੱਧ ਕਹਿੰਦਾ, ਕੋਈ ਡਿਫਰੈਂਸ ਹੋਊਗਾ ਗੱਡੀ ਦੇ ਵਿੱਚ ਕੋਈ ਨਾ ਕੁਛ।
ਹਾਂਜੀ।
ਸੋ ਇੱਕ ਵਾਰੀ ਮੇਰਾ ਭਰਾ ਇੱਕ ਵਾਰੀ ਦੁਕਾਨ ਤੇ ਆ ਕੇ ਵਿਜ਼ਿਟ ਕਰੋ। ਤੁਹਾਨੂੰ ਮੈਨੂੰ ਬਹੁਤ ਕਮੈਂਟ ਆਉਂਦੇ ਨੇ ਵੀ ਰੇਟ ਵੱਧ ਆ, ਰੇਟ ਵੱਧ ਆ, ਹਨਾ ਵੀਰ ਜੀ।
ਹੂੰ।
ਸੋ ਕੋਈ ਗੱਲ ਨਹੀਂ, ਜੇ ਤੁਹਾਡਾ ਭਰਾ ਕੋਈ ਰੇਟ ਵੱਧ ਲਾਉਂਦਾ ਹੋਇਆ, ਆਪਾਂ ਘੱਟ ਵੀ ਕਰ ਲਾਂਗੇ, ਪਰ ਇੱਕ ਵਾਰੀ ਜ਼ਰੂਰ ਮੌਕਾ ਦਿਓ, ਕਿਉਂਕਿ ਬੰਦੇ ਨਾਲ ਮਿਲ ਕੇ, ਵਰਤ ਕੇ, ਗੱਡੀ ਦੇਖ ਕੇ ਉਹ ਲੱਗ ਜਾਂਦਾ ਹੈਗਾ ਪਤਾ ਵੀ ਜਿਹੜੀ ਆਹ ਗੱਡੀ ਵੇਖੀ ਹੈ, ਇਹਦੇ ਵਿੱਚ ਇਹ ਜਿਹੜੇ ਕਮੀਆਂ ਜਿਹੜੇ ਪਿੱਛੇ ਵੇਖ ਕੇ ਆ, ਉਹ 'ਚ ਹੈ ਨਹੀਂ ਗੀਆਂ, ਇਹ 'ਚ ਹੈ ਨਹੀਂ ਗੀਆਂ, ਉਹ 'ਚ ਹੈਗੀਆਂ ਸੀਗੀਆਂ।
ਹਾਂਜੀ। ਹਾਂਜੀ। ਹਾਂਜੀ।
ਗੱਡੀ ਦੇਖ ਕੇ ਪਤਾ ਲੱਗਦਾ ਜੀ।
ਹਾਂਜੀ।
ਤੁਸੀਂ ਫੋਨ ਕਰ ਲੈਂਦੇ ਹੋ, ਫੋਨ ਤੇ ਮੈਸੇਜ ਕਰ ਦਿੰਦੇ ਹੋ, ਗੱਡੀਆਂ ਰੇਟ ਵੱਧ ਹਨ। ਤੁਸੀਂ ਭਾਜੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਆਉਣ ਦਾ ਤੇਲ ਦਾ ਖਰਚਾ ਦਊਂਗਾ ਜੇ ਕੋਈ ਆਪਣੀ ਸਟੋਰੀ 'ਚ ਕਿਸੇ ਬਾਰੇ ਫਰਕ।
ਹਾਂਜੀ। ਜਿਹੜੀ ਆਪਾਂ ਗੱਲ ਕੀਤੀ ਹੈ ਵੀ ਸਾਰਾ ਉਹ ਕੰਮ ਸਹੀ ਆ, ਉਹ ਚ ਕੋਈ ਖਾਮੀ ਨਹੀਂ ਗੀ, ਕੋਈ ਪੇਪਰਾਂ ਦੇ ਵਿੱਚ ਵੀ।
ਹਾਂ, ਮੈਂ ਕੋਈ ਕੰਮ ਨਹੀਂ, ਕੋਈ ਪੇਪਰਾਂ ਵਿੱਚ ਨਹੀਂ।
ਹਾਂ।
ਔਰ ਯੂਪੀ ਦੇ ਨੰਬਰ ਤੁਸੀਂ ਬੇਝਿਜਕ ਹੋ ਕੇ ਲੈ ਕੇ ਜਾਓ, ਯੂਪੀ ਦੇ ਨੰਬਰ ਮੈਥੋਂ ਲੈ ਕੇ ਜਾਓ, ਕਿਸੇ ਤੋਂ ਲਓ, ਮੈਨੂੰ ਕਿਸੇ ਦਾ ਨਹੀਂ ਪਤਾ, ਮੈਨੂੰ ਆਪਦਾ ਪਤਾ, ਮੈਥੋਂ ਲੈ ਕੇ ਜਾਓ।
ਹਾਂਜੀ।
ਔਰ ਪੇਪਰਾਂ ਕਾਗਜ਼ਾਂ ਦੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ, ਚਾਹੇ ਨੰਬਰ ਜਿੰਨ ਚਿਰ ਨਹੀਂ ਲੱਗਦਾ, ਐਨਓਸੀ ਆਉਣ ਤੇ ਤੁਹਾਡੇ ਕੋਲ ਪੈਸੇ ਲਵਾਂਗੇ, ਜਿੰਨੇ ਮਰਜ਼ੀ ਪੈਸੇ ਥੱਲੇ ਰੱਖ ਲਿਓ, 2 3 ਜਿੰਨਾ ਮਰਜ਼ੀ ਰੱਖ ਲਓ, ਕਿਉਂਕਿ ਜਿਹੜੇ ਬੰਦੇ ਨੇ ਪੇਪਰ ਸਾਫ਼ ਸੁਥਰੇ ਦੇਣੇ ਆ, ਉਹਨਾਂ ਨੂੰ ਪੈਸੇ ਰੱਖਣ ਦਾ ਵਿੱਚ ਵੀ ਕੋਈ ਝਿਜਕਿਆ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਮੈਨੂੰ ਕੋਈ ਝਿਜਕ ਨਹੀਂ ਹੈਗੀ ਪੈਸੇ ਰੱਖਣ ਦੇ ਵਿੱਚ, ਕਿਉਂਕਿ ਚਲੋ ਬਾਹਰਲਾ ਨੰਬਰ ਹੈ, ਪਰ ਅੱਡੇ ਵਾਲਾ ਜ਼ਰੂਰ ਵੇਖੋ ਵੀ ਬੰਦੇ ਅੱਡੇ ਤੇ ਬੈਠਾ ਕਿ ਫੁੱਟਪਾਥ ਤੇ ਬੈਠਾ।
ਹਾਂਜੀ। ਹਾਂਜੀ।
ਠੀਕ ਹੈ ਜੀ, ਆਪਾਂ ਅੱਡੇ ਕੱਡੇ ਵਾਲੇ ਬੰਦੇ ਆ ਜੀ।
ਹਾਂਜੀ, ਇਹ ਆਪਣਾ ਜਿਹੜਾ ਪੱਕਾ ਐਡਰੈਸ ਹੈ ਇੱਥੋਂ ਦਾ, ਇਹ ਬੋਲ ਦਿਓ।
ਇਹ ਜੀ ਜਦੋਂ ਤੁਸੀਂ ਲੁਧਿਆਣਾ ਜੀਟੀ ਰੋਡ ਤੇ ਆਓਗੇ ਨਾ, ਕੋਟਕਪੂਰਾ ਚੌਂਕ ਤੋਂ ਹਾਈਵੇ ਤੇ ਫਲਾਈਓਵਰ ਬਣਿਆ।
ਹਾਂਜੀ।
ਕੋਟਕਪੂਰਾ ਚੌਂਕ ਤੇ ਫਲਾਈਓਵਰ ਬਣਿਆ ਹਾਈਵੇ ਰੋਡ ਤੇ, ਮੋਗਾ ਹਾਈਵੇ ਰੋਡ ਤੇ।
ਹਾਂਜੀ।
ਲੁਧਿਆਣਾ ਫਿਰੋਜ਼ਪੁਰ ਰੋਡ ਤੇ, ਹਾਈਵੇ ਰੋਡ ਤੇ ਕੋਟਕਪੂਰੇ ਨੂੰ ਮੁੜਨਾ ਨਹੀਂ ਤੁਸੀਂ, ਲੁਧਿਆਣਾ ਰੋਡ ਤੇ ਆ ਜਾਣਾ ਹੈਗਾ ਜੀ।
ਠੀਕ ਹੈ ਜੀ।
ਜਿੱਥੋਂ ਪੁਲ ਖਤਮ ਹੁੰਦਾ ਕੋਟਕਪੂਰੇ ਵਾਲਾ, ਜਿੱਥੇ ਉਹਦੀ ਜਿਹੜੀ ਹੈਗੀ ਆ ਚੜ੍ਹਾਈ ਡਾਊਨ ਹੁੰਦੀ ਆ, ਉੱਥੇ ਆਪਣਾ ਕਾਰ ਬਾਜ਼ਾਰ, ਨਿਊ ਦਸ਼ਮੇਸ਼ car bazar.
ਠੀਕ ਹੈ ਜੀ।
ਇੱਕ ਵਾਰੀ ਜ਼ਰੂਰ ਮੌਕਾ ਦਿਓ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ